Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਗ੍ਰਿਫਤਾਰੀ ਮਗਰੋਂ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਤੇ ਵੱਡਾ ਐਕਸ਼ਨ, ਪੁਲਿਸ ਨੂੰ ਅਦਾਲਤ ਨੇ ਦਿੱਤਾ ਦੋ ਦਿਨਾਂ ਦਾ ਰਿਮਾਂਡ। ਪੰਜਾਬ ਦੇ ਸਰਕਾਰੀ ਮੁਲਾਜ਼ਮਾਂ ਲਈ ਵੱਡੀ ਖੁਸ਼ਖਬਰੀ, ਪੰਜਾਬ ਸਰਕਾਰ ਨੇ ਮੀਟਿੰਗ 'ਚ ਜਾਰੀ ਕੀਤੇ ਹੁਕਮ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜ਼ਮੀਨਾਂ ਐਕਵਾਇਰ ਕਰਨ ਦੇ ਮਾਮਲੇ ਵਿੱਚ ਆਪ ਸਰਕਾਰ ਖਿਲਾਫ ਅੱਜ ਲਾਇਆ ਜਾਵੇਗਾ ਵਿਸ਼ਾਲ ਮੋਰਚਾ, ਵੱਡਾ ਇਕੱਠ ਹੋਣ ਦੀ ਸੰਭਾਵਨਾ। ਪੰਜਾਬ ਸਰਕਾਰ ਨੂੰ ਇੱਕ ਹੋਰ ਵੱਡਾ ਝਟਕਾ, ਕੇਂਦਰ ਸਰਕਾਰ ਵੱਲੋਂ ਬੀਬੀਐਮਬੀ 'ਚ ਵੱਡੀ ਨਿਯੁਕਤੀ ਨੂੰ ਮਨਜ਼ੂਰੀ, ਬੀ ਐਸ ਨਾਰਾ ਨੂੰ ਸੌਂਪਿਆ ਮੈਂਬਰ ਸਿੰਚਾਈ ਦਾ ਵਾਧੂ ਚਾਰਜ। ਮੁੱਖ ਮੰਤਰੀ Bhagwant Mann ਦਾ ਦਸਵੀਂ ਅਤੇ ਬਾਰ੍ਹਵੀਂ ਜਮਾਤ ਦੇ ਟੋਪਰਾਂ ਲਈ ਵੱਡਾ ਐਲਾਨ, ਲਿਆ ਇਹ ਨਵਾਂ ਫੈਸਲਾ। ਪੰਜਾਬ ਦਾ ਇਹ ਪਹਿਲਾ ਪਿੰਡ ਜਿੱਥੇ ਨਸ਼ਾ ਛੱਡਣ ਵਾਲੇ ਨੂੰ ਮਿਲੇਗਾ ਇਨਾਮ, ਪੰਚਾਇਤ ਨੇ ਕੀਤੀ ਨਿਵੇਕਲੀ ਪਹਿਲ। ਪੰਜਾਬ 'ਚ ਅਗਲੇ ਚਾਰ ਦਿਨਾਂ ਲਈ ਮੌਸਮ ਵਿਭਾਗ ਨੇ ਕੀਤੀ ਭਵਿੱਖਬਾਣੀ, ਇਹਨਾਂ ਜ਼ਿਲ੍ਹਿਆਂ 'ਚ ਅਲਰਟ ਕੀਤਾ ਜਾਰੀ। ਪੰਜਾਬ ਪੁਲਿਸ ਦੇ ਤਿੰਨ ਮੁਲਾਜ਼ਮਾਂ ਤੇ ਹੋਇਆ ਵੱਡਾ ਐਕਸ਼ਨ, ਡਿਊਟੀ ਵਿੱਚ ਲਾਪਰਵਾਹੀ ਵਰਤਣ ਤੇ ਪੁਲਿਸ ਕਮਿਸ਼ਨਰ ਨੇ ਕੀਤੇ ਸਸਪੈਂਡ। ਅੰਮ੍ਰਿਤਸਰ ਵਿੱਚ ਧਮਾਕੇ ਮਗਰੋਂ ਅਕਾਲੀ ਦਲ ਨੇ ਮੰਗਿਆ ਸੀਐਮ Bhagwant Mann ਤੋਂ ਅਸਤੀਫਾ, ਡੀਜੀਪੀ ਦੀ ਕਾਰਵਾਈ ਤੇ ਵੀ ਚੁੱਕੇ ਸਵਾਲ। ਪੰਜਾਬ ਸਰਕਾਰ ਵੱਲੋਂ ਗ੍ਰਿਫਤਾਰ ਖੇਤੀਬਾੜੀ ਅਫਸਰ ਤੇ ਵੱਡੀ ਕਾਰਵਾਈ, ਨੌਕਰੀ ਤੋਂ ਕੀਤਾ ਮੁਅੱਤਲ। ਬਠਿੰਡਾ ਦੀ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦਾ ਪੁਲਿਸ ਨੂੰ ਦੋ ਦਿਨਾਂ ਦਾ ਰਿਮਾਂਡ ਮਿਲਿਆ ਹੈ। ਬੀਤੇ ਦਿਨੀ ਬਰਖਾਸਤ ਕਾਂਸਟੇਬਲ ਨੂੰ ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਕੇਸ ਵਿੱਚ ਗ੍ਰਿਫਤਾਰ ਕੀਤਾ ਸੀ। ਅਮਨਦੀਪ ਕੌਰ ਦੀ ਗ੍ਰਿਫਤਾਰੀ ਪਿੰਡ ਬਾਦਲ ਵਿੱਚੋਂ ਹੋਈ। ਅਮਨਦੀਪ ਕੌਰ ਸਿੰਗਰ ਅਫਸਾਨਾ ਖਾਨ ਦੇ ਘਰ ਪਹੁੰਚੀ ਸੀ, ਜਿੱਥੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਬਠਿੰਡਾ ਕੋਰਟ 'ਚ ਅਮਨਦੀਪ ਕੌਰ ਨੂੰ ਪੇਸ਼ ਕੀਤਾ ਗਿਆ ਤੇ ਪੁਲਿਸ ਨੂੰ ਉਸ ਦਾ ਦੋ ਦਿਨਾਂ ਦਾ ਰਿਮਾਂਡ ਮਿਲਿਆ ਹੈ। ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀ ਗ੍ਰਿਫਤਾਰੀ ਦੇ ਨਾਲ ਹੀ ਉਸ ਵਿਰੁੱਧ ਇੱਕ ਹੋਰ ਵੱਡੀ ਕਾਰਵਾਈ ਕੀਤੀ ਗਈ ਹੈ। ਹੁਣ ਉਸ ਦੀ ਜਾਇਦਾਦ ਜ਼ਬਤ ਕਰ ਲਈ ਗਈ ਹੈ। ਇਸ ਦੇ ਨਾਲ ਹੀ ਉਸ ਦਾ ਮੋਬਾਈਲ ਫੋਨ, ਪਲਾਟ ਅਤੇ ਥਾਰ ਗੱਡੀ ਵੀ ਜ਼ਬਤ ਕਰ ਲਈ ਗਈ ਹੈ। ਕੁੱਲ ਮਿਲਾ ਕੇ ਇੱਕ ਕਰੋੜ ਪੈਂਤੀ ਲੱਖ ਰੁਪਏ ਦੀ ਜਾਇਦਾਦ ਜ਼ਬਤ ਕਰ ਲਈ ਗਈ ਹੈ। ਪੁਲਿਸ ਨੇ ਉਸ ਦੇ ਘਰ ਦੇ ਬਾਹਰ ਨੋਟਿਸ ਚਿਪਕਾਇਆ ਹੈ। ਇਸ ਦੇ ਨਾਲ ਹੀ ਇੱਕ ਪਲਾਟ, ਇੱਕ ਥਾਰ ਗੱਡੀ, ਇੱਕ ਬੁਲਟ ਅਤੇ ਕੁਝ ਮੋਬਾਈਲ ਵੀ ਅਟੈਚ ਕੀਤੇ ਗਏ ਹਨ। ਇਸ ਮੁਹਿੰਮ ਦੀ ਅਗਵਾਈ ਕਰ ਰਹੇ ਡੀਐਸਪੀ ਹਰਬੰਸ ਨੇ ਦੱਸਿਆ ਕਿ ਹੁਕਮਾਂ ਅਨੁਸਾਰ ਅਮਨਦੀਪ ਕੌਰ ਦੀ ਬਠਿੰਡਾ ਦੀ ਵਿਰਾਟ ਗ੍ਰੀਨ ਕਲੋਨੀ ਵਿੱਚ ਬਣੀ ਨੜਿਨਵੇਂ ਲੱਖ ਰੁਪਏ ਦੀ ਕੋਠੀ ਨੂੰ ਫਰੀਜ਼ ਕਰ ਲਿਆ ਗਿਆ ਹੈ, ਜਿਸ ਤਹਿਤ ਕੋਠੀ ਉੱਪਰ ਫਰੀਜ਼ ਦਾ ਨੋਟਿਸ ਲਗਾਇਆ ਗਿਆ ਹੈ। ਉਹਨਾਂ ਦੱਸਿਆ ਕਿ ਇਸ ਤੋਂ ਬਾਅਦ ਉਸ ਦੀ ਥਾਰ ਗੱਡੀ ਸਮੇਤ ਬਾਕੀ ਸੰਬੰਧਿਤ ਜਾਇਦਾਦ ਨੂੰ ਫਰੀਜ਼ ਕੀਤਾ ਜਾਵੇਗਾ। ਪੰਜਾਬ ਸਰਕਾਰ ਦੀ ਕੈਬਨਿਟ ਸਬ ਕਮੇਟੀ ਨੇ ਅੱਠ ਵੱਖ-ਵੱਖ ਮੁਲਾਜ਼ਮ ਯੂਨੀਅਨ ਦੇ ਨੁਮਾਇੰਦਿਆਂ ਨਾਲ ਮੀਟਿੰਗਾਂ ਕੀਤੀਆਂ ਹਨ, ਤਾਂ ਜੋ ਉਹਨਾਂ ਦੇ ਜਾਇਜ਼ ਮੁੱਦਿਆਂ ਤੇ ਚਰਚਾ ਕਰਦਿਆਂ ਇਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾ ਸਕੇ। ਮੀਟਿੰਗ 'ਚ ਹਿੱਸਾ ਲੈਣ ਵਾਲੀਆਂ ਮੁਲਾਜ਼ਮ ਯੂਨੀਅਨਾਂ ਵਿੱਚ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ, ਸੈਂਤੀ ਸੌ ਚਾਰ ਅਧਿਆਪਕ union, meritorious teacher union, A I ਕੱਚੇ ਅਧਿਆਪਕ ਯੂਨੀਅਨ ਸੈਸ਼ਨ ਬਾਰਾਂ ਚੌਦਾਂ, ਦਸ ਸਾਲ ਸੇਵਾ ਪੂਰੀ ਕਰ ਚੁੱਕੇ ਕੱਚੇ ਅਧਿਆਪਕ ਯੂਨੀਅਨ ਅਤੇ ਕਈ ਹੋਰ ਯੂਨੀਅਨਾਂ ਦੇ ਨੁਮਾਇੰਦੇ ਸ਼ਾਮਿਲ ਸਨ। ਲਗਭਗ ਤਿੰਨ ਘੰਟੇ ਤੱਕ ਚੱਲੀਆਂ ਇਨ੍ਹਾਂ ਮੀਟਿੰਗਾਂ ਦੌਰਾਨ ਪੰਜਾਬ ਸਰਕਾਰ ਨੇ ਯੂਨੀਅਨ ਆਗੂਆਂ ਨਾਲ ਵਿਸਥਾਰ ਵਿੱਚ ਚਰਚਾ ਕੀਤੀ ਅਤੇ ਸਬੰਧਤ ਅਧਿਕਾਰੀਆਂ ਤੋਂ ਯੂਨੀਅਨਾਂ ਦੇ ਮੁੱਦਿਆਂ ਬਾਰੇ ਮੌਜੂਦਾ ਸਥਿਤੀ ਬਾਰੇ ਜਾਣਕਾਰੀ ਲਈ। ਉਹਨਾਂ ਨੇ ਅਧਿਕਾਰੀਆਂ ਨੂੰ ਮੁਲਾਜ਼ਮ ਯੂਨੀਅਨ ਦੀਆਂ ਜਾਇਜ਼ ਮੰਗਾਂ ਨੂੰ ਜਲਦੀ ਤੋਂ ਜਲਦੀ ਹੱਲ ਕਰਨ ਦੇ ਨਿਰਦੇਸ਼ ਦਿੱਤੇ। ਆਪ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਮੁੱਦਿਆਂ 'ਤੇ ਗੰਭੀਰ ਕਾਰਵਾਈ ਲਈ ਯੂਨੀਅਨ ਆਗੂਆਂ ਨੇ ਕੈਬਨਿਟ ਦੀ ਸਬ ਕਮੇਟੀ ਦਾ ਧੰਨਵਾਦ ਕੀਤਾ ਅਤੇ ਖੁਸ਼ਗਵਾਰ ਮਾਹੌਲ ਵਿੱਚ ਹੋਈਆਂ ਮੀਟਿੰਗਾਂ ਦੀ ਸ਼ਲਾਘਾ ਕੀਤੀ। ਉਹਨਾਂ ਨੇ ਉਮੀਦ ਪ੍ਰਗਟ ਕੀਤੀ ਹੈ ਕਿ ਉਹਨਾਂ ਦੇ ਲੰਬਿਤ ਮੁੱਦਿਆਂ ਦਾ ਜਲਦੀ ਹੱਲ ਹੋਵੇਗਾ ਅਤੇ ਸੰਬੰਧਿਤ ਮੁਲਾਜ਼ਮਾਂ ਨੂੰ ਲੋੜੀਂਦੀ ਰਾਹਤ ਮਿਲੇਗੀ। ਮੰਤਰੀ ਨੇ ਕਰਮਚਾਰੀ ਸੰਗਠਨਾਂ ਨੂੰ ਭਰੋਸਾ ਦਿੱਤਾ ਹੈ ਕਿ ਉਹਨਾਂ ਦੀਆਂ ਮੰਗਾਂ 'ਤੇ ਵਿਚਾਰ ਕੀਤਾ ਜਾਵੇਗਾ ਅਤੇ ਇਹਨਾਂ ਨੂੰ ਨਿਰਪੱਖ ਅਤੇ ਸਮੇਂ ਸਿਰ ਹੱਲ ਕਰਨ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾਵੇਗੀ। ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਆਪ ਸਰਕਾਰ ਦੇ ਖਿਲਾਫ ਵਿਸ਼ਾਲ ਮੋਰਚਾਬੰਦੀ ਕੀਤੀ ਜਾਵੇਗੀ। ਇਹ ਮੋਰਚਾ ਗਲਾਡਾ ਦਫ਼ਤਰ ਲੁਧਿਆਣਾ ਵਿਖੇ ਲਾਇਆ ਜਾਵੇਗਾ। ਜ਼ਮੀਨ ਐਕਵਾਇਰ ਕਰਨ ਦੇ ਮਾਮਲੇ ਵਿੱਚ ਆਪ ਸਰਕਾਰ ਵਿਰੁੱਧ ਇਹ ਮੋਰਚਾ ਲਾਇਆ ਜਾਵੇਗਾ ਅਤੇ ਅੱਜ ਸਵੇਰੇ ਦਸ ਵਜੇ ਇਸ ਮੋਰਚੇ ਵਿੱਚ ਵੱਡੇ ਲੀਡਰ ਸ਼ਾਮਿਲ ਹੋਣਗੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਇਸ ਮੋਰਚੇ ਵਿੱਚ ਪਹੁੰਚਣਗੇ। ਕੇਂਦਰ ਸਰਕਾਰ ਨੇ ਭਾਖੜਾ ਬਿਆਸ ਪ੍ਰਬੰਧਨ ਬੋਰਡ ਵਿੱਚ ਇੱਕ ਮਹੱਤਵਪੂਰਨ ਨਿਯੁਕਤੀ ਨੂੰ ਮਨਜ਼ੂਰੀ ਦਿੱਤੀ ਹੈ। ਕੈਬਨਿਟ ਦੀ ਨਿਯੁਕਤੀਆਂ ਕਮੇਟੀ ਨੇ ਬਿਜਲੀ ਮੰਤਰਾਲੇ ਦੇ ਬੀ ਐਸ ਨਾਰਾ ਦੀ ਨਿਯੁਕਤੀ ਦੇ ਪ੍ਰਸਤਾਵ ਨੂੰ ਮਨਜ਼ੂਰੀ ਦਿੱਤੀ ਹੈ। ਬੀਬੀਐਮਬੀ ਦੇ ਮੁੱਖ ਇੰਜੀਨੀਅਰ ਨਾਰਾ ਨੂੰ ਮੈਂਬਰ ਸਿੰਚਾਈ ਦੇ ਅਹੁਦੇ ਦਾ ਵਾਧੂ ਚਾਰਜ ਸੌਂਪਿਆ ਗਿਆ ਹੈ। ਇਹ ਨਿਯੁਕਤੀ ਬਿਜਲੀ ਮੰਤਰਾਲੇ ਦੇ ਪ੍ਰਸਤਾਵ 'ਤੇ ਆਧਾਰਿਤ ਹੈ, ਜਿਸ ਨੂੰ ਕੇਂਦਰ ਸਰਕਾਰ ਦੀ ਕੈਬਨਿਟ ਨਿਯੁਕਤੀਆਂ ਕਮੇਟੀ ਨੇ ਮਨਜ਼ੂਰੀ ਦਿੱਤੀ ਹੈ। ਇਹ ਚਾਰਜ ਇੱਥੇ ਇਹ ਵੀ ਦੱਸ ਦਈਏ ਕਿ ਇਸ ਨਿਯੁਕਤੀ ਤੋਂ ਬਾਅਦ ਮੁੱਖ ਮੰਤਰੀ Bhagwant Mann ਨੂੰ ਬਿਕਰਮ ਮਜੀਠੀਆ ਵੱਲੋਂ ਘੇਰਿਆ ਗਿਆ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ 'ਤੇ ਪੋਸਟ ਵਿੱਚ ਲਿਖਿਆ ਹੈ ਕਿ ਕੇਂਦਰ ਸਰਕਾਰ ਨੇ ਹਰਿਆਣਾ ਦੇ ਇੱਕ ਸੀਨੀਅਰ ਅਫਸਰ ਨੂੰ ਬੀਬੀਐਮਬੀ ਦਾ ਮੈਂਬਰ ਸਿੰਚਾਈ ਨਿਯੁਕਤ ਕੀਤਾ ਹੈ। ਇਹ ਇੱਕ ਵਾਰ ਫਿਰ ਪੰਜਾਬ ਨਾਲ ਧੋਖਾ ਹੈ, ਜੋ ਸੀਐਮ Bhagwant Mann ਦੀ ਅਗਵਾਈ ਵਾਲੀ ਆਪ ਸਰਕਾਰ ਦੀ ਰਾਜ ਦੇ ਹੱਕਾਂ ਲਈ ਲੜਨ ਵਿੱਚ ਨਾਕਾਮ ਰਹਿਣ ਕਾਰਨ ਹੋਇਆ ਹੈ। ਇਹ ਮੈਂਬਰ ਪੰਜਾਬ ਦੇ ਅਫਸਰਾਂ ਵਿੱਚੋਂ ਨਿਯੁਕਤ ਕੀਤਾ ਜਾਣਾ ਚਾਹੀਦਾ ਸੀ। ਹਾਲ ਹੀ 'ਚ Bhagwant Mann ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਸਰਕਾਰ ਨੇ ਧਰਨੇ ਦਾ ਝੂਠਾ ਨਾਟਕ ਰਚਿਆ ਤੇ ਕੇਂਦਰ ਸਰਕਾਰ ਨੇ ਨੰਗਲ ਵਿਖੇ ਸੀਆਈਐਸਐਫ ਤਾਇਨਾਤ ਕਰ ਦਿੱਤੀ। Bhagwant Mann ਨੂੰ ਚਾਹੀਦਾ ਸੀ ਕਿ ਹਰਿਆਣਾ ਦੇ ਬੀਬੀਐਮਬੀ ਉੱਤੇ ਕਬਜ਼ੇ ਦਾ ਮਾਮਲਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਦੌਰਾਨ ਉਠਾਉਂਦੇ, ਪਰ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਦੀ ਥਾਂ ਉਹਨਾਂ ਨੇ ਕੇਂਦਰ ਦੀ ਲੀਡਰਸ਼ਿਪ ਨੂੰ ਖੁਸ਼ ਕਰਨ ਵਿੱਚ ਆਪਣਾ ਸਮਾਂ ਲਾ ਦਿੱਤਾ। ਸ਼ਰਮ ਆਉਣੀ ਚਾਹੀਦੀ ਹੈ ਭਗਵੰਤ ਮਾਨ ਜੀ, ਇਤਿਹਾਸ ਕਦੇ ਵੀ ਤੈਨੂੰ ਮੁਆਫ ਨਹੀਂ ਕਰੇਗਾ। ਤੁਸੀਂ ਪੰਜਾਬ ਤੇ ਪੰਜਾਬੀਆਂ ਨਾਲ ਧੋਖਾ ਕੀਤਾ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਦਸਵੀਂ ਅਤੇ ਬਾਰ੍ਹਵੀਂ ਜਮਾਤ 'ਚੋਂ ਟੋਪ ਕਰਨ ਵਾਲੇ ਵਿਦਿਆਰਥੀਆਂ ਲਈ ਮੁੱਖ ਮੰਤਰੀ Bhagwant Mann ਨੇ ਵੱਡਾ ਐਲਾਨ ਕੀਤਾ ਹੈ। ਉਹਨਾਂ ਨੇ ਐਲਾਨ ਕਰਦਿਆਂ ਕਿਹਾ ਕਿ ਦਸਵੀਂ ਅਤੇ ਬਾਰ੍ਹਵੀਂ ਜਮਾਤ ਵਿੱਚੋਂ ਟੋਪ ਟੈਨ 'ਤੇ ਰਹਿਣ ਵਾਲੇ ਦੋਹਾਂ ਜਮਾਤਾਂ ਦੇ ਜ਼ਿਲ੍ਹਿਆਂ ਦੇ ਟੋਪਰ ਬੱਚਿਆਂ ਨੂੰ ਜਹਾਜ਼ਾਂ ਦਾ ਝੂਟਾ ਦਿਵਾਇਆ ਜਾਵੇਗਾ। ਮੁੱਖ ਮੰਤਰੀ ਨੇ ਕਿਹਾ ਕਿ ਇਹ ਇੱਕ ਵੋਕੇਸ਼ਨਲ ਟ੍ਰਿਪ ਹੋਵੇਗਾ, ਜਿੱਥੇ ਬੱਚੇ ਕੁਝ ਸਿੱਖ ਕੇ ਆਉਣਗੇ। ਇਸ ਦੇ ਨਾਲ ਹੀ ਉਹਨਾਂ ਨੇ ਐਲਾਨ ਕੀਤਾ ਹੈ ਕਿ ਇਹਨਾਂ ਟੋਪਰ ਬੱਚਿਆਂ ਨੂੰ ਇਸ ਵਾਰ ਵਿਧਾਨ ਸਭਾ ਦਾ ਮਾਨਸੂਨ ਸੈਸ਼ਨ ਦਿਖਾਇਆ ਜਾਵੇਗਾ। ਉਹਨਾਂ ਨੇ ਵਿਦਿਆਰਥੀਆਂ ਨੂੰ ਕਿਹਾ ਕਿ ਉਹ ਇਸੇ ਤਰ੍ਹਾਂ ਤਰੱਕੀਆਂ ਕਰਦੇ ਰਹਿਣ ਅਤੇ ਇਹਨਾਂ ਵਿਦਿਆਰਥੀਆਂ ਨੂੰ ਮੌਕੇ ਅਸੀਂ ਖੁਦ ਦੇਵਾਂਗੇ। ਪੰਜਾਬ 'ਚ ਕੁਝ ਅਜਿਹੇ ਪਿੰਡ ਹਨ ਜੋ ਆਪਣੀ ਵਿਲੱਖਣ ਪਛਾਣ ਰੱਖਦੇ ਹਨ। ਉਹਨਾਂ ਵਿੱਚੋਂ ਮੋਗੇ ਦੇ ਨਿਹਾਲ ਸਿੰਘ ਵਾਲਾ ਦੇ ਨਾਲ ਲੱਗਦਾ ਪਿੰਡ ਰਣਸੀਂਹ ਹੈ। ਪਿੰਡ ਰਣਸੀਂਹ ਦੀ ਪੰਚਾਇਤ ਨੇ ਨਿਵੇਕਲੀ ਪਹਿਲ ਕੀਤੀ ਹੈ, ਜਿਸ ਕਰਕੇ ਪੂਰੇ ਪੰਜਾਬ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪਿੰਡ ਦੀ ਪੰਚਾਇਤ ਨੇ ਐਲਾਨ ਕੀਤਾ ਹੈ ਕਿ ਜੋ ਵੀ ਪਰਿਵਾਰ ਨਸ਼ਾ ਮੁਕਤ ਹੋਵੇਗਾ, ਉਸ ਨੂੰ ਨਕਦ ਇਨਾਮ ਅਤੇ ਸਨਮਾਨ ਪੱਤਰ ਦਿੱਤਾ ਜਾਵੇਗਾ। ਪਿੰਡ ਦੀ ਪੰਚਾਇਤ ਨੇ ਐਲਾਨ ਕੀਤਾ ਹੈ ਕਿ ਜੋ ਵੀ ਪਰਿਵਾਰ ਨਸ਼ਾ ਮੁਕਤ ਹੋਵੇਗਾ, ਉਸ ਨੂੰ ਨਕਦ ਇਨਾਮ ਅਤੇ ਸਨਮਾਨ ਪੱਤਰ ਦਿੱਤਾ ਜਾਵੇਗਾ। ਪਿੰਡ ਦੀ ਪੰਚਾਇਤ ਨੇ ਐਲਾਨ ਕੀਤਾ ਹੈ ਕਿ ਜੋ ਵੀ ਪਹਿਲਾ ਪਰਿਵਾਰ ਨਸ਼ਾ ਮੁਕਤ ਹੋਵੇਗਾ, ਉਸ ਨੂੰ ਗਿਆਰਾਂ ਹਜ਼ਾਰ ਰੁਪਏ ਨਾਲ ਸਨਮਾਨਿਤ ਕੀਤਾ ਜਾਵੇਗਾ। ਪਿੰਡ ਰਣਸੀਂਹ ਦੇ ਸਰਪੰਚ ਪ੍ਰੀਤ ਇੰਦਰਪਾਲ ਸਿੰਘ ਮਿੰਟੂ ਨੇ ਦੱਸਿਆ ਹੈ ਕਿ ਨਸ਼ਾ ਮੁਕਤੀ ਦਾ ਅਭਿਆਨ ਰਣਸੀਂਹ ਕਲਾਂ ਬਣੂ ਪੰਜਾਬ ਦੀ ਸ਼ਾਨ ਦੇ ਬੈਨਰ ਹੇਠ ਉਹਨਾਂ ਨੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਪਿੰਡ ਬਣਾਉਣ ਲਈ ਹਰ ਤਰ੍ਹਾਂ ਦਾ ਨਸ਼ਾ ਤਿਆਗਣ ਵਾਲੇ ਪਰਿਵਾਰਾਂ ਵਿੱਚੋਂ ਪਹਿਲੇ ਪਰਿਵਾਰ ਨੂੰ ਗਿਆਰਾਂ ਹਜ਼ਾਰ ਰੁਪਏ, ਦੂਜੇ ਪਰਿਵਾਰ ਨੂੰ ਇਕਵੰਜਾ ਸੌ ਰੁਪਏ, ਤੀਜੇ ਪਰਿਵਾਰ ਨੂੰ ਇਕੱਤੀ ਸੌ ਰੁਪਏ ਇਨਾਮ ਵਜੋਂ ਦੇਣ ਦਾ ਫੈਸਲਾ ਕੀਤਾ ਹੈ। ਇਸ ਤੋਂ ਇਲਾਵਾ ਪਹਿਲਾਂ ਤੋਂ ਹੀ ਨਸ਼ਾ ਨਾ ਕਰਨ ਵਾਲੇ ਪਰਿਵਾਰਾਂ ਨੂੰ ਵੀ ਮਾਣ ਪੱਤਰ ਦਿੱਤਾ ਜਾਵੇਗਾ। ਪੰਜਾਬ ਦਾ ਮੌਸਮ ਇੱਕ ਵਾਰ ਫਿਰ ਤੋਂ ਵਿਗੜ ਸਕਦਾ ਹੈ। ਮੌਸਮ ਵਿਭਾਗ ਵੱਲੋਂ ਵੱਡੀ ਭਵਿੱਖਬਾਣੀ ਕਰਦੇ ਹੋਏ ਕਿਹਾ ਗਿਆ ਹੈ ਕਿ ਅੱਜ ਚਾਲੀ ਤੋਂ ਸੱਠ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਹਵਾਵਾਂ ਚੱਲ ਸਕਦੀਆਂ ਹਨ। ਇਸ ਦੇ ਨਾਲ ਹੀ ਅੱਜ ਤੋਂ ਤੀਹ ਮਈ ਤੱਕ ਰੁਕ-ਰੁਕ ਕੇ ਬਾਰਿਸ਼ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਵੱਲੋਂ ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ, ਨਵਾਂਸ਼ਹਿਰ, ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ ਅਤੇ ਅੰਮ੍ਰਿਤਸਰ ਜ਼ਿਲ੍ਹਿਆਂ ਵਿੱਚ ਅਗਲੇ ਚਾਰ ਦਿਨਾਂ ਲਈ ਬਾਰਿਸ਼ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਮਾਨਸਾ, ਸੰਗਰੂਰ ਵਰਗੇ ਦੱਖਣ ਪੱਛਮੀ ਜ਼ਿਲ੍ਹਿਆਂ ਵਿੱਚ ਕੋਈ ਚੇਤਾਵਨੀ ਨਹੀਂ ਹੈ। ਡਿਊਟੀ ਤੋਂ ਗੈਰ ਹਾਜ਼ਰ ਰਹਿ ਕੇ ਲਾਪਰਵਾਹੀ ਵਰਤਣ ਵਾਲੇ ਤਿੰਨ ਪੁਲਿਸ ਕਰਮਚਾਰੀਆਂ ਤੇ ਪੁਲਿਸ ਕਮਿਸ਼ਨਰ ਨੇ ਵੱਡਾ ਐਕਸ਼ਨ ਲਿਆ ਹੈ। ਸੀ ਪੀ ਸਵਪਨ ਸ਼ਰਮਾ ਨੇ ਤਿੰਨੋਂ ਪੁਲਿਸ ਮੁਲਾਜ਼ਮਾਂ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਹੈ। ਇਹਨਾਂ ਵਿੱਚ ਇੱਕ ਔਰਤ ਪੁਲਿਸ ਕਰਮਚਾਰੀ ਵੀ ਸ਼ਾਮਲ ਹੈ। ਜਾਂਚ ਵਿੱਚ ਦੋਸ਼ ਸਹੀ ਪਾਏ ਜਾਣ ਤੋਂ ਬਾਅਦ ਤਿੰਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਹੈ। ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਵੱਲੋਂ ਦੱਸਿਆ ਗਿਆ ਹੈ ਕਿ ਇੱਕ ਪੁਲਿਸ ਕਰਮਚਾਰੀ ਨੇ ਅਦਾਲਤ ਤੋਂ ਕਰਜ਼ਾ ਲਿਆ ਸੀ, ਜੋ ਕਿ ਉਸਨੇ ਬੈਂਕ ਨੂੰ ਵਾਪਿਸ ਨਹੀਂ ਕੀਤਾ। ਬੈਂਕ ਵੱਲੋਂ ਅਦਾਲਤ ਵਿੱਚ ਕੇਸ ਦਾਇਰ ਕੀਤਾ ਗਿਆ ਸੀ, ਜਿੱਥੋਂ ਉਸ ਨੂੰ ਅਦਾਲਤ ਨੇ ਭਗੌੜਾ ਐਲਾਨ ਦਿੱਤਾ ਸੀ ਅਤੇ ਉਹ ਡਿਊਟੀ ਤੋਂ ਵੀ ਗੈਰ ਹਾਜ਼ਰ ਸੀ। ਜਦੋਂ ਇਹ ਮਾਮਲਾ ਉੱਚ ਅਧਿਕਾਰੀਆਂ ਤੱਕ ਪਹੁੰਚਿਆ ਤਾਂ ਉਸ ਦੀ ਵਿਭਾਗੀ ਜਾਂਚ ਕੀਤੀ ਗਈ, ਜਿਸ ਤੋਂ ਬਾਅਦ ਉਸ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ। ਇਸੇ ਤਰ੍ਹਾਂ ਦੂਜੀ ਔਰਤ ਕਰਮਚਾਰੀ ਹੈ, ਜੋ ਪਿਛਲੇ ਇੱਕ ਸਾਲ ਤੋਂ ਗੈਰ ਹਾਜ਼ਰ ਚੱਲ ਰਹੀ ਸੀ। ਉਸ ਨੂੰ ਵਾਰ-ਵਾਰ ਸੁਨੇਹੇ ਭੇਜੇ ਗਏ, ਪਰ ਉਹ ਨੌਕਰੀ ਤੇ ਨਹੀਂ ਆਈ ਅਤੇ ਲਾਪਰਵਾਹੀ ਕਾਰਨ ਉਸ ਨੂੰ ਵੀ ਨੌਕਰੀ ਤੋਂ ਕੱਢ ਦਿੱਤਾ ਗਿਆ। ਤੀਜਾ ਕਰਮਚਾਰੀ ਵੀ ਸਿਪਾਹੀ ਹੈ, ਜੋ ਪਿਛਲੇ ਲੰਬੇ ਸਮੇਂ ਤੋਂ ਲਗਭਗ ਚਾਰ ਸੌ ਸਤਾਨਵੇਂ ਦਿਨਾਂ ਤੱਕ ਗੈਰ ਹਾਜ਼ਰ ਰਿਹਾ ਹੈ ਅਤੇ ਜਿਸ ਮਗਰੋਂ ਡੀ ਜੀ ਪੀ ਨੂੰ ਰਿਪੋਰਟ ਭੇਜੀ ਗਈ ਅਤੇ ਉੱਥੋਂ ਹੁਕਮ ਆਉਣ ਤੋਂ ਬਾਅਦ ਤਿੰਨਾਂ ਕਰਮਚਾਰੀਆਂ ਨੂੰ ਬਰਖਾਸਤ ਕਰ ਦਿੱਤਾ ਗਿਆ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਮਜੀਠਾ ਰੋਡ ਤੇ ਬੀਤੇ ਦਿਨ ਇੱਕ ਬੰਬ ਧਮਾਕੇ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ। ਇਸ ਘਟਨਾ ਨੇ ਪੰਜਾਬ 'ਚ ਕਾਨੂੰਨ ਵਿਵਸਥਾ ਦੀ ਗੰਭੀਰ ਸਥਿਤੀ ਨੂੰ ਦਰਸਾਇਆ ਹੈ। ਇਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਮੁੜ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਖੜ੍ਹੇ ਕੀਤੇ ਹਨ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਿਕਰਮ ਮਜੀਠੀਆ ਨੇ ਵੀਡੀਓ ਸਾਂਝੀ ਕਰਦਿਆਂ ਲਿਖਿਆ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਮਜੀਠਾ ਰੋਡ ਤੇ ਸਵੇਰੇ ਹੋਇਆ ਬਲਾਸਟ, ਪੁਲਿਸ ਵੱਲੋਂ ਬਲਾਸਟ ਨੂੰ ਛੁਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਪਰ ਜ਼ਖਮੀ ਵਿਅਕਤੀ ਦੀ ਵੀਡੀਓ ਸਾਹਮਣੇ ਆਉਣ ਨਾਲ ਪੁਲਿਸ ਦੀ ਪੋਲ ਖੁੱਲ੍ਹ ਗਈ ਹੈ। ਮਜੀਠੀਆ ਨੇ ਕਿਹਾ ਕਿ ਇਸ ਤੋਂ ਪਹਿਲਾਂ ਡੇਢ ਦਰਜਨ ਦੇ ਕਰੀਬ ਬੰਬ ਬਲਾਸਟ ਹੋਏ ਹਨ। Bhagwant Mann ਜੀ, ਇਹ ਸਭ ਕੁਝ ਹੋਣ ਦੇ ਬਾਅਦ ਤੁਹਾਡਾ ਮੁੱਖ ਮੰਤਰੀ ਦੀ ਕੁਰਸੀ ਤੇ ਬਣੇ ਰਹਿਣ ਦਾ ਕੋਈ ਅਧਿਕਾਰ ਨਹੀਂ, ਤੁਰੰਤ ਅਸਤੀਫਾ ਦਿਓ। ਡੀ ਜੀ ਪੀ ਸਾਹਿਬ, ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਦਰੁਸਤ ਕਰੋ, ਤੁਹਾਡੀਆਂ ਨਲਾਇਕੀਆਂ ਪੰਜਾਬ ਨੂੰ ਮੁੜ ਕਾਲੇ ਦੌਰ ਵੱਲ ਧੱਕ ਰਹੀਆਂ ਹਨ। ਪੰਜਾਬ ਸਰਕਾਰ ਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਨੇ ਦੋਰਾਹਾ ਵਿਖੇ ਤਾਇਨਾਤ ਖੇਤੀਬਾੜੀ ਅਫਸਰ ਰਾਮ ਸਿੰਘ ਪਾਲ ਨੂੰ ਭ੍ਰਿਸ਼ਟਾਚਾਰ ਦੇ ਗੰਭੀਰ ਮਾਮਲੇ ਵਿੱਚ ਗ੍ਰਿਫਤਾਰੀ ਤੋਂ ਬਾਅਦ ਤੁਰੰਤ ਪ੍ਰਭਾਵ ਨਾਲ ਮੁਅੱਤਲ ਕਰ ਦਿੱਤਾ ਹੈ। ਵਿਭਾਗ ਵੱਲੋਂ ਉਨ੍ਹਾਂ ਵਿਰੁੱਧ ਵਿਭਾਗੀ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ। ਯਾਦ ਰਹੇ ਕਿ ਰਾਮ ਸਿੰਘ ਪਾਲ ਨੂੰ ਪੰਜ ਮਈ ਦੋ ਹਜ਼ਾਰ ਪੱਚੀ ਨੂੰ ਵਿਜੀਲੈਂਸ ਫਤਿਹਗੜ੍ਹ ਸਾਹਿਬ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਇਹ ਗ੍ਰਿਫਤਾਰੀ ਐਫ ਆਈ ਆਰ ਨੰਬਰ ਅਠਾਈ ਤਰੀਕ ਸੋਲਾਂ ਅਗਸਤ ਦੋ ਹਜ਼ਾਰ ਤੇਈ ਤਹਿਤ ਕੀਤੀ ਗਈ ਸੀ, ਜਿਸ ਵਿੱਚ ਕਈ ਹੋਰ ਅਧਿਕਾਰੀ ਪਹਿਲਾਂ ਹੀ ਗ੍ਰਿਫਤਾਰ ਹੋ ਚੁੱਕੇ ਹਨ।
ਪਿਛਲੇ ਦਿਨਾਂ ਦੇ ਵਿੱਚ ਜਿਹੜਾ ਸੀਗਾ ਅਸੀਂ ਅਹ, ਜੋ ਅਮਨਦੀਪ ਕੌਰ ਦੇ ਨਾਮ ਤੇ ਪ੍ਰਾਪਰਟੀ ਸੀ, ਉਹਦੇ ਸਾਰੇ ਅਸੀਂ ਰਿਕਾਰਡ ਲੈ ਕੇ ਉਹਦਾ ਇੱਕ ਕੇਸ ਤਿਆਰ ਕਰਕੇ ਜਿਹੜਾ ਸੀ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਗਿਆ ਸੀ, ਜਿਨ੍ਹਾਂ ਨੇ ਇਹ ਸਾਰੇ ਅਹ, ਜਿਹੜੀ ਪ੍ਰਾਪਰਟੀ ਹੈਗੀ ਉਹਨਾਂ ਨੂੰ ਫੈਕਟਸ ਵੈਰੀਫਾਈ ਕੀਤੇ ਹੈਗੇ। ਉਹ ਆਫਟਰ ਫੈਕਟ ਵੈਰੀਫਾਈ ਕਰਨ ਤੋਂ ਜਿਹੜਾ ਸੀ ਇਹ ਪ੍ਰਾਪਰਟੀ ਨੂੰ ਫ੍ਰੀਜ਼ ਕਰਨ ਦੇ ਜਿਹੜੇ ਸੀ ਸਾਨੂੰ ਆਰਡਰ ਪ੍ਰਾਪਤ ਹੋਏ ਹੈਗੇ। ਉਹਨਾਂ ਆਰਡਰਾਂ ਦੇ ਮੁਤਾਬਕ ਜਿਹੜਾ ਸੀ ਅੱਜ ਅਸੀਂ ਅਹ, ਇਸ ਕੋਠੀ ਦੇ ਬਾਹਰ ਜਿਹੜਾ ਹੈਗਾ ਨੋਟਿਸ ਚਿਪਕਾਉਣ ਦੇ ਲਈ ਆਏ ਹੈਗੇ। ਜਿਹੜੀ ਇਹਦੀ ਪ੍ਰਾਪਰਟੀ ਫ੍ਰੀਜ਼ ਹੋਈ ਹੈ, ਉਹਦੇ ਵਿੱਚ ਜਿਸ ਕੋਠੀ ਦੇ ਅਸੀਂ ਗੇਟ ਤੇ ਖੜੇ ਹਾਂ, ਬਰਾੜ ਗ੍ਰੀਨ ਵਾਲੀ ਇਹ ਕੋਠੀ ਹੈਗੀ ਹੈ। ਇੱਕ ਰਿੰਗ ਰੋਡ ਦੇ ਉੱਪਰ ਇੱਕ ਪਲਾਟ ਹੈ ਔਰ ਇੱਕ ਥਾਰ ਗੱਡੀ, ਇੱਕ ਬੁਲਟ ਮੋਟਰਸਾਈਕਲ ਹੈ, ਤਿੰਨ ਮੋਬਾਈਲ ਹੈ, ਇੱਕ ਜਿਹੜੀ ਹੈਗੀ ਘੜੀ। ਇਹ ਚੀਜ਼ਾਂ ਦੇ ਸਾਨੂੰ ਫ੍ਰੀਜ਼ਿੰਗ ਆਰਡਰ ਮਿਲੇ ਹੈ।
ਆਦਮ ਕੀਮਤ ਕਿੰਨੀ ਰੱਖਾਂ?
ਇਹਨਾਂ ਦੀ ਸਾਰੀ ਜਿਹੜੀ ਹੈ ਜੋ ਸਾਡੇ ਕੋਲ ਫਰੀਜ਼ਿੰਗ ਆਰਡਰ ਆਏ ਆ, ਉਹਨਾਂ ਦੀ ਇੱਕ ਕਰੋੜ ਪੈਂਤੀ ਲੱਖ ਉਨਤਾਲੀ ਹਜ਼ਾਰ ਪੰਜ ਸੌ ਤਿਰਾਸੀ ਰੁਪਏ ਦੇ ਕਰੀਬ ਜਿਹੜੀ ਹੈਗੀ ਅਮਾਉਂਟ ਦੀ ਪ੍ਰਾਪਰਟੀ ਬਣਦੀ ਹੈ।
ਅੱਛਾ, ਲੋਕ ਸਮਝਣਾ ਚਾਹੁੰਦੇ ਅੱਗੇ ਕੀ ਆਰਡਰ ਦਾ ਹੁੰਦਾ ਹੈ, ਅੱਗੇ ਚੈਲੰਜ ਕਰ ਸਕਦੇ ਨੇ ਇਸ ਨੂੰ ਕੋਰਟ ਦੇ ਵਿੱਚ, ਕੀ ਸਿਸਟਮ ਹੁੰਦਾ ਹੈ?
ਹਾਂਜੀ, ਅੱਗੇ ਮਾਨਯੋਗ ਅਦਾਲਤ ਦੇ ਵਿੱਚ ਜਿਹੜਾ ਹੈਗਾ ਕੇਸ ਚੱਲ ਰਿਹਾ ਹੈਗਾ। ਜਿਸ ਤਰ੍ਹਾਂ ਵੀ ਕੋਈ ਮਾਨਯੋਗ ਅਦਾਲਤ ਸਾਨੂੰ ਹੁਕਮ ਕਰੇਗੀ ਜਾਂ ਜੋ ਵੀ ਅੱਗੇ ਕੋਈ ਕਾਨੂੰਨੀ ਪ੍ਰਕਿਰਿਆ ਹੋਊਗੀ, ਉਸ ਦੇ ਅਨੁਸਾਰ ਜਿਹੜੀ ਹੈਗੀ ਅਸੀਂ ਕਾਰਵਾਈ ਕਰਾਂਗੇ ਜੀ।
ਆਪਾਂ ਕਹਿ ਸਕਦੇ ਵੀ ਇਹ ਜਿਹੜੀ ਪ੍ਰਾਪਰਟੀ ਬਣਾਈ ਗਈ ਹੈ, ਨਸ਼ੇ ਦੇ ਪੈਸੇ ਨਾਲ ਬਣਾਈ ਗਈ?
ਦੇਖੋ ਜੀ, ਅਸੀਂ ਜੋ ਇਹਨਾਂ ਦੇ ਨਾਮ ਤੇ ਜੋ ਪ੍ਰਾਪਰਟੀ ਸੀਗੀ, ਉਹਨੂੰ ਅਸੀਂ ਕਾਨੂੰਨੀ ਕਾਨੂੰਨ ਦੇ ਅਨੁਸਾਰ ਜਿਹੜੀ ਸੀ ਉਹ ਜਿਹੜੀ ਰਿਪੋਰਟ ਤਿਆਰ ਕਰਕੇ ਭੇਜੀ ਗਈ ਸੀ। ਅੱਗੇ ਜਿਹੜੇ ਸੀ ਕੰਪੀਟੈਂਟ ਅਥਾਰਟੀ ਨੇ ਦੇ ਫੈਕਟ ਜਿਹੜੇ ਹੈਗੇ ਉਹ ਵੈਰੀਫਾਈ ਕੀਤੇ ਹੈਗੇ, ਉਹਨਾਂ ਨੇ ਫੈਕਟ ਦੇ ਆਧਾਰ ਤੇ ਹੀ ਜਿਹੜਾ ਹੈਗਾ ਗਾ ਇਹ ਪ੍ਰਾਪਰਟੀ ਫਰੀਜ਼ਿੰਗ ਦੇ ਆਰਡਰ ਹੋਏ ਹੈ।
ਕੋਈ ਸੇਲ ਪਰਚੇਜ਼ ਨਹੀਂ ਹੋਏਗੀ ਪ੍ਰਾਪਰਟੀ?
ਜੀ ਨਹੀਂ, ਬਿਲਕੁਲ ਸੇਲ ਪਰਚੇਜ਼ ਅੱਗੇ ਇਹ ਪ੍ਰਾਪਰਟੀ ਨਹੀਂ ਹੈ।
ਸਰ, ਜਿਹੜੀ ਮੂਵੇਬਲ ਪ੍ਰਾਪਰਟੀ ਹੈ, ਜਿਵੇਂ ਗੱਡੀਆਂ ਹੈਗੀਆਂ ਨੇ, ਉਹਨਾਂ ਨੂੰ ਫਿਰ ਤੁਸੀਂ ਆਪਣੇ ਕਬ- ਕਬਜ਼ੇ 'ਚ ਲਓਗੇ, ਕੀ ਕਰੋਗੇ?
ਜੀ ਨਹੀਂ, ਕਬਜ਼ੇ 'ਚ ਨਹੀਂ ਜੀ, ਇਹ ਇਹ ਮਤਲਬ ਅੱਗੇ ਇਹਨੂੰ ਖਰੀਦ ਵੇਚ ਨਹੀਂ ਕਰ ਸਕਣਗੇ ਜੀ।
ਗੱਡੀ ਰਹੇਗੀ ਕਿੱਥੇ ਫਿਰ ਉਹ?
ਹਾਂਜੀ,
ਵਹੀਕਲ ਰਹਿਣਗੇ ਕਿੱਥੇ?
ਵਹੀਕਲ ਦੇ ਜੀ ਯੂਜ਼ ਯੂਜ਼ ਤਾਂ ਕਰ ਹੀ ਸਕਦੇ, ਯੂਜ਼ ਦਾ ਤਾਂ ਜਿੰਨਾ ਚਿਰ ਮਾਨਯੋਗ ਅਦਾਲਤ ਦਾ ਕੋਈ ਫੈਸਲਾ ਨਹੀਂ ਆਉਂਦਾ, ਓਨਾ ਚਿਰ ਤਾਂ ਯੂਜ਼ ਤਾਂ ਕਰ ਹੀ ਸਕਦੇ ਆ।
ਨਹੀਂ, ਵਹੀਕਲ
ਜਿਹੜਾ ਨਹੀਂ, ਜਿਹੜੀ ਥਾਰ ਗੱਡੀ ਹੈਗੀ ਉਹ ਤਾਂ ਸਾਡੇ ਕਬਜ਼ੇ ਦੇ ਵਿੱਚ ਹੈਗੀ।
ਪੁਲਿਸ ਦੇ ਅੰਡਰ ਰਹਿਣਗੇ ਵਹੀਕਲ? ਹਾਂਜੀ, ਅੱਛਾ ਜੀ।
ਨਹੀਂ, ਇੱਕੋ ਥਾਰ, ਇੱਕੋ ਥਾਰ ਗੱਡੀ।
ਟੋਟਲ ਕਿੰਨੀ ਅਮਾਉਂਟ ਹੈ ਸਰ ਜਿਹੜੀ? ਅ,
ਇੱਕ ਕਰੋੜ ਪੈਂਤੀ ਲੱਖ ਉਨਤਾਲੀ ਹਜ਼ਾਰ ਪੰਜ ਸੌ ਤਿਰਾਸੀ ਰੁਪਏ।
ਇੱਕ ਕੱਲ ਐਲੀਗੇਸ਼ਨ ਲਗਾਏ ਨੇ ਗੁਰਮੀਤ ਕੌਰ ਨੇ ਕਿ ਆਡੀ ਗੱਡੀ ਤੇ ਉਹਦੀ ਜਿਹੜੀ ਹੈਗੀ ਹੈ ਇਨੋਵਾ ਗੱਡੀ, ਉਹ ਵਿੱਚ ਨਹੀਂ ਰੱਖੀ ਗਈ, ਇੱਕ ਐਕਟਿਵਾ, ਤਿੰਨ ਚੀਜ਼ਾਂ ਉਹਨੇ ਬੋਲੀਆਂ ਨੇ।
ਜੋ ਜੋ ਵੀ ਚੀਜ਼ਾਂ ਜਿਹੜੀਆਂ ਸੀਗੀਆਂ ਇਹਨਾਂ ਦੇ ਨਾਮ ਪਰ ਸੀਗੀਆਂ, ਉਹ ਅਸੀਂ ਜਿਹੜੀਆਂ ਉਹਨਾਂ ਦੀ ਰਿਪੋਰਟ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਗਿਆ ਸੀਗਾ। ਉਹਨਾਂ ਨੇ ਜਿਹੜੇ ਸੀ ਇਹਦੇ ਫੈਕਟ ਵੈਰੀਫਾਈ ਕਰਕੇ ਜਿਹੜਾ ਸੀ ਇਹਨਾਂ ਦੀ ਫਰੀਜ਼ ਰਿਲੀਜ਼ ਕੀਤੀ।
ਠੀਕ, thank you sir.
ਦੇਖੋ, ਉਹ ਤਾਂ ਪਹਿਲਾਂ ਵੀ ਲਾਈ ਜਾਂਦੇ ਆ, ਉਹ ਤਾਂ ਪਹਿਲਾਂ ਵੀ ਲਾਈ ਜਾਂਦੇ ਆ ਨਾ। ਉਹ ਤਾਂ ਮੈਂ ਇਹੀ ਤਾਂ ਕਹਿੰਦਾ ਕਿ ਬੀਬੀਐਮਬੀ ਪੰਜਾਬ ਦਾ ਸੱਠ ਪਰਸੈਂਟ ਪਾ ਜਿਹੜਾ ਹੈਗਾ ਹਿੱਸਾ, ਤੇ ਜਦ ਕਿ ਦੋ ਸਟੇਟਾਂ ਦਾ ਬਾਕੀ ਦੋਨਾਂ ਦਾ ਚਾਲੀ ਹੈ। ਤੇ ਅਫਸਰ ਤੁਸੀਂ ਜਾਂ ਜਿਹੜੇ ਮੈਂਬਰ ਨੇ ਉਹ ਤੁਸੀਂ ਆਪਣੇ ਲਾ ਰਹੇ ਹੋ ਮਨਮਰਜ਼ੀ ਨਾਲ। ਇਹ ਮਨਮਰਜ਼ੀ ਤਾਂ ਚੱਲਣੀ ਨਹੀਂ। ਜਦੋਂ ਅਸੀਂ ਇਹੀ ਮੰਗ ਕਰਤੀ ਕਿ ਅਸੀਂ ਬੀਬੀਐਮਬੀ ਦਾ ਪੁਨਰਗਠਨ ਚਾਹੁੰਦੇ ਹਾਂ ਕਿ ਦੁਬਾਰਾ ਬਣਾਈਏ, ਤੇ ਜਿਹੜਾ ਜਿਹਨੂੰ ਜਿੰਨਾ ਹਿੱਸਾ ਬਣਦਾ ਉਹਨੂੰ ਈਵਨ ਵੋਟ ਵੀ। ਹੁਣ ਜੇ ਹਿਮਾਚਲ, ਆਪਣਾ ਹਰਿਆਣਾ ਤੇ ਰਾਜਸਥਾਨ 'ਚ ਬੀਜੇਪੀ ਸਰਕਾਰਾਂ ਨੇ, ਠੀਕ ਹੈ, ਪੰਜਾਬ 'ਚ ਸਾਡੀ ਸਰਕਾਰ ਹੈ, ਕੱਲ੍ਹ ਨੂੰ ਤਿੰਨੇ ਬੈਠੇ ਆ ਕਿਤੇ ਕਿਸੇ ਟੌਪਿਕ ਤੇ VOTING ਹੋ ਗਈ ਤਾਂ ਪੰਜਾਬ ਜਿਹੜੇ ਪੰਜਾਬ ਨੂੰ ਛੱਡ ਕੇ ਹਰਿਆਣਾ ਤੇ ਜਿਹੜਾ ਰਾਜਸਥਾਨ ਬੀਜੇਪੀ ਸਰਕਾਰਾਂ ਨੇ ਉਹ ਦੋ ਵੋਟਾਂ ਪਾ ਦੇਣਗੇ, ਦੋ ਇੱਕ ਨਾਲ ਪੰਜਾਬ ਹਾਰ ਜਾਊਗਾ। ਕਿਵੇਂ ਜੀ? ਜੋ ਸੱਠ ਪਰਸੈਂਟ ਹਿੱਸਾ ਵੋਟ ਦੀ ਵੈਲਿਊ ਵੀ ਤਾਂ ਉਨੀ ਹੋਣੀ ਚਾਹੀਦੀ ਹੈ। ਉਹਨਾਂ ਦਾ ਵੀਹ ਵੀਹ ਪਰਸੈਂਟ ਹੈ, ਬਲਕਿ ਚਾਲੀ ਪਰਸੈਂਟ ਦੋਨੇ ਨੇ, ਤਾਂ ਉਹਨਾਂ ਦੀ ਵੋਟ, ਦੋਨਾਂ ਦੀਆਂ ਵੋਟਾਂ ਦਾ ਚਾਲੀ ਪਰਸੈਂਟ ਹੋਣਾ ਚਾਹੀਦਾ। ਉਸ ਹਿਸਾਬ ਨਾਲ ਵੋਟ ਦੀ ਵੈਲਿਊ ਹੋਣੀ ਚਾਹੀਦੀ ਹੈ ਨਾ। ਇਹ ਤਾਂ ਧੱਕਾ ਹੋ ਗਿਆ ਨਾ। ਸੋ ਇੱਕੀ ਤਰੀਕ ਤੱਕ ਉਹਨਾਂ ਦਾ ਪਾਣੀ 'ਚ ਕੋਈ, ਅਸੀਂ ਕਿਹਾ ਸੀ ਤੁਸੀਂ ਇੱਕੀ ਤਰੀਕ ਤੱਕ ਆਪਣਾ ਵਰਤ ਲਿਆ, ਇੱਕੀ ਤਰੀਕ ਤੋਂ ਬਾਅਦ ਅਸੀਂ ਉਹਨਾਂ ਦਾ ਪਾਣੀ ਜਿਹੜਾ ਹੈ ਉਹ ਉਹਨਾਂ ਨੂੰ ਜਿੰਨਾ ਉਹਦਾ ਉਹਨਾਂ ਦਾ ਕੋਟਾ ਬਣਦਾ ਉਹ ਦੇਤਾ, ਠੀਕ ਹੈ ਨਾ। ਅਗਲੀ ਇੱਕੀ ਤੋਂ ਪਹਿਲਾਂ ਹੁਣ ਸਾਥੋਂ ਮੰਗਣ ਨਾ, ਚਾਹੇ ਬੀਬੀਐਮਬੀ ਜੋ ਮਰਜ਼ੀ ਕਰੀ ਜਾਓ, ਜਿਹੜਾ ਪਾਣੀਆਂ ਦੇ ਰਖਵਾਲੀ ਜਿਹੜੀ ਹੈ ਪੰਜਾਬ ਦੇ ਲੋਕ ਕਰਦੇ ਆ। ਇਹ ਬੀਬੀਐਮਬੀ ਜਾਂ ਜੋ ਵੀ ਇਹਨਾਂ ਨੇ ਬਣਾਏ ਹੋਏ ਨੇ, ਕੋਰਟ 'ਚ ਗਏ ਸੀ, ਫਿਰ ਕੀ ਹੋ ਗਿਆ? ਕੋਰਟ ਦੇ ਕੋਰਟ ਨੇ ਵੀ ਝਾੜੀ ਪਾਈ ਇਹਨਾਂ ਨੂੰ ਕਿ ਭਾਈ ਨਹੀਂ ਹਿੱਸਾ ਬਣਦਾ, ਕੋਟਾ ਵਰਤ ਕੇ ਤੁਸੀਂ ਆਪਣਾ। ਪੰਜਾਬ ਕਿਸੇ ਹੋਰ ਦਾ ਕੋਟਾ ਨਹੀਂ ਵਰਤ ਰਿਹਾ। ਪੰਜਾਬ ਇਸ ਵਾਰ ਅਸੀਂ ਨਹਿਰੀ ਆਪਣਾ ਸਿਸਟਮ ਠੀਕ ਕਰ ਰੱਖਿਆ। ਇੱਕ ਜੂਨ ਤੋਂ ਝੋਨਾ ਲੱਗ ਰਿਹਾ ਸਾਡਾ, ਸਾਨੂੰ ਅੱਜ ਜਾਂ ਕੱਲ੍ਹ ਤੋਂ ਪਾਣੀ ਛੱਡਣਾ ਪੈਣਾ, ਦੋ ਤਿੰਨ ਦਿਨਾਂ 'ਚ ਪਾਣੀ ਜਿਹੜਾ ਉਹ ਟੇਲਾਂ ਤੱਕ ਪਹੁੰਚ ਜੂਗਾ। ਸੋ ਸਾਨੂੰ ਅਸੀਂ ਆਪਣਾ ਪਾਣੀ ਆਪ ਵਰਤ ਰਹੇ ਹਾਂ। ਪਹਿਲਾਂ ਵਾਲਾ ਕੰਮ ਨਹੀਂ ਹੈਗਾ ਕਿ ਆ ਪੰਜਾਬ ਨੇ ਆਪਣਾ ਪਾਣੀ ਵਰਤਣ ਨਹੀਂ, ਥੱਲੋਂ ਧਰਤੀ ਚੋਂ ਕੱਢੀ ਜਾਂਦੇ ਹਾਂ, ਬਾਕੀ ਇਹਨਾਂ ਨੂੰ ਦੇ ਦਿੰਦੇ ਸੀ। ਉਹ ਪਹਿਲਾਂ ਇਹਨਾਂ ਨਾਲ ਕੋਈ ਆਪਸ 'ਚ ਰਲੇ ਮਿਲੇ ਹੁੰਦੇ ਸੀ, ਸੋ ਹੁਣ ਉਹ ਚੱਲਦੇ। ਇਸ ਤੋਂ ਪਹਿਲਾਂ ਅਸੀਂ ਜਿਹੜੇ ਬੱਚੇ ਪੰਜਾਬ ਚੋਂ ਟੌਪ ਥ੍ਰੀ ਸੀਗੇ ਜਾਂ ਪੰਜਾਬ ਚੋਂ ਟੌਪ ਦਸ ਸੀਗੇ, ਉਹਨਾਂ ਨੂੰ ਵੀ ਘਰੇ ਬੁਲਾ ਪੰਜਾਬ ਚੋਂ, ਪਰ ਉਹਨਾਂ ਚੋਂ ਕੁਝ ਬੱਚੇ ਉਹ ਵੀ ਨੇ ਜਿਹੜੇ ਜ਼ਿਲ੍ਹੇ ਚੋਂ ਵੀ ਟੌਪ ਕੀਤਾ, ਦੋ ਦੋ ਵਾਰੀ ਅੱਜ ਉਹ ਅੱਜ ਜਿਹੜਾ ਸਨਮਾਨ ਚਿੰਨ੍ਹ ਲੈ ਗਏ ਨੇ। ਸੋ ਬੜਾ ਅੱਛੀ ਗੱਲ ਹੈ ਕਿ ਸਾਡੇ ਜਿਹੜੇ ਬੱਚੇ ਛੋਟੇ ਛੋਟੇ ਪਿੰਡਾਂ ਦੇ ਬੱਚੇ, ਅੱਜ ਤੁਸੀਂ ਦੇਖਿਆ ਹੋਣਾ, ਤੁਸੀਂ ਪਲੀਜ਼ ਉਹਨਾਂ ਨਾਲ ਵਨ ਟੂ ਵਨ ਵੀ ਬਾਅਦ ਚ ਕਰਿਓ ਉਹਨਾਂ ਨਾਲ ਸਾਰਿਆਂ ਨਾਲ। ਤੇ ਪਿੰਡਾਂ, ਛੋਟੇ ਛੋਟੇ ਪਿੰਡਾਂ ਚੋਂ, ਛੋਟੇ ਛੋਟੇ ਸਕੂਲਾਂ ਚੋਂ ਬੱਚੇ ਜਿਹੜੇ ਨੇ ਉਹ ਨਿਕਲ ਕੇ ਅੱਜ ਟੌਪਰ ਨੇ, ਨੜਿੰਨਵੇਂ ਪੁਆਇੰਟ ਨੌ, ਨੜਿੰਨਵੇਂ ਪੁਆਇੰਟ ਸੱਤ, ਨੜਿੰਨਵੇਂ ਪੁਆਇੰਟ ਤਿੰਨ ਤੱਕ ਦਾ ਕੰਪੀਟੀਸ਼ਨ ਲੈ ਕੇ ਅੱਜ ਬੱਚੇ ਬਹੁਤ ਖੁਸ਼ ਨੇ। ਉਹਨਾਂ ਦੇ ਪੇਰੈਂਟਸ ਆਏ ਨੇ, ਪ੍ਰਸ਼ੰਸਾ ਪੱਤਰ ਵੀ ਦੇ ਕੇ ਗਏ ਨੇ ਕੁਝ ਬੱਚੇ ਲਿਖ ਕੇ, ਸੋ ਧੰਨਵਾਦ ਵੀ ਕਰਕੇ ਗਏ ਨੇ। ਬੜੀ ਖੁਸ਼ੀ ਹੈ ਕਿ ਸਰਕਾਰੀ ਸਕੂਲਾਂ ਦੀ ਔਰ ਪੰਜਾਬ ਦੀ ਟੋਟਲ ਓਵਰਆਲ ਐਜੂਕੇਸ਼ਨ ਜਿਹੜੀ ਹੈ ਉਹ ਨੈਸ਼ਨਲ ਐਵਰੇਜ ਤੋਂ ਉੱਪਰ ਜਾ ਰਹੇ ਸਾਡੇ ਰਿਜ਼ਲਟ। ਇਹੀ ਅਸੀਂ ਚਾਹੁੰਦੇ ਸੀ ਕਿ ਸਿੱਖਿਆ ਕ੍ਰਾਂਤੀ ਆਵੇ ਤੇ ਸਾਡੇ ਬੱਚੇ ਪੜ੍ਹਨ, ਪੜ੍ਹ ਕੇ ਉਹ ਵੱਡੀਆਂ ਨੌਕਰੀਆਂ ਔਰ ਵੱਡੀਆਂ ਅਚੀਵਮੈਂਟਸ ਕਰਨ, ਚਾਹੇ ਉਹ ਵਪਾਰ ਵੱਲ ਜਾਣਾ ਚਾਹੁੰਦੇ ਨੇ, ਬਿਜ਼ਨਸ ਵੱਲ ਜਾਣਾ ਚਾਹੁੰਦੇ ਨੇ, ਕੋਈ ਕੋਈ ਆਈ ਏ ਐਸ ਬਣਨਾ ਚਾਹੁੰਦਾ, ਕੋਈ ਫੌਜ 'ਚ ਜਾਣਾ ਚਾਹੁੰਦਾ, ਕੋਈ ਸਪੋਰਟਸ ਵੱਲ ਜਾਣਾ, ਜਿੱਧਰ ਵੀ ਉਹਨਾਂ ਦਾ ਮਨ ਕਰਦਾ ਉਹ ਜਾਣਾ ਸੀ। ਸਰਕਾਰ ਜਿਹੜੀ ਹੈ ਉਹ ਉਹਨਾਂ ਨੂੰ ਇੱਕ ਰਨਵੇ ਬਣ ਕੇ ਮੌਕਾ ਦੇਊਗੀ ਉੱਡਣ ਦਾ ਤੇ ਉਡਾਰੀਆਂ ਅੰਬਰਾਂ 'ਚ ਉਹ ਮਾਰਨ।
ਸਿੱਖਿਆ ਕ੍ਰਾਂਤੀ ਦਾ ਅਸਰ ਦੇਖਣ ਦਾ ਅਸਰ ਦੇਖਣ ਨੂੰ ਮਿਲਿਆ, ਜਿਵੇਂ ਬੱਚੇ ਅੱਜ ਦਾ ਮਨੋਬਲ ਉਹਨਾਂ ਦਾ ਵਧਿਆ।
ਬਹੁਤ ਬਹੁਤ ਸਾਰੇ ਬੱਚਿਆਂ ਨੇ ਕਿਹਾ ਕਿ ਦਸਵੀਂ ਮੇਰੀ ਜਿਹੜੀ ਸੀ ਉਹ ਪ੍ਰਾਈਵੇਟ ਸਕੂਲ ਸੀ, ਪਰ ਬਾਰ੍ਹਵੀਂ 'ਚ ਮੈਂ ਸਰਕਾਰੀ ਸਕੂਲ 'ਚੋਂ ਟੌਪ ਕੀਤਾ ਹੈ। ਬਹੁਤ ਸਾਰੇ ਬੱਚਿਆਂ ਨੇ ਦੱਸਿਆ ਕਿ ਮੈਂ ਪਹਿਲਾਂ ਅਸੀਂ ਪ੍ਰਾਈਵੇਟ 'ਚ ਪੜ੍ਹਦੇ ਸੀ, ਪਰ ਸਾਨੂੰ ਮਾਹੌਲ ਇੱਧਰ ਸਕੂਲ ਆਫ ਐਮੀਨੈਂਸ ਦੇ ਤਾਰੀਫਾਂ ਕਰਕੇ ਗਏ ਆ। ਹੁਣ ਵਿਰੋਧੀ ਪਾਰਟੀਆਂ ਜੋ ਮਰਜ਼ੀ ਕਹੀ ਜਾਣ, ਪਰ ਇਹਨਾਂ ਬੱਚਿਆਂ ਨੂੰ ਪੁੱਛਿਓ ਕਿ ਉੱਥੇ ਤੁਹਾਨੂੰ ਕਿਹੋ ਜਿਹਾ ਮਾਹੌਲ ਮਿਲਿਆ।